ਸੰਭਾਲੀ ਜਾ ਰਹੀ ਸੀ ਤੇ ਹੁਣ ਤਾਂ ਮੂੰਹ ਪੂਰਾ ਮਿੱਠਾ ਕੀਤਾ ਜਾ ਰਿਹਾ।
ਹਾਂਜੀ ਬਾਈ, ਇਹ ਤਾਂ ਖਾਣੇ ਬਣੇ ਅੱਜ।
ਯਾਰ, ਮਾਈਕ
ਇੱਕ
ਮਿੰਟ, ਇੱਕ ਮਿੰਟ। ਹਾਂ, ਤਾਂ ਲਾਡੀ ਢਿੱਲੋਂ ਸਾਹਿਬ ਸਾਡੇ ਨਾਲ ਮੌਜੂਦ।
ਹਾਂਜੀ।
ਬਾਈ, ਕਿਵੇਂ ਦੇਖਦੇ ਹੋ, ਵੱਡੀ ਇਤਿਹਾਸ ਰਚਤਾ ਅੱਜ ਗਿੱਦੜਬਾਹੇ ਨੇ ਤੁਹਾਡੇ ਵਾਸਤੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਗਿੱਦੜਬਾਹਾ ਹਲਕੇ ਦੇ ਲੋਕਾਂ ਦਾ ਮੈਂ ਦਿਲ ਦੀ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ ਕਰਦਾ ਕਿ ਉਹਨਾਂ ਨੇ ਐਡੇ ਵੱਡੇ ਮਾਰਜਨ ਨਾਲ ਜਿੱਤ ਸਾਡੀ ਝੋਲੀ 'ਚ ਪਾਈ। ਇਹ ਅੱਜ ਗਿੱਦੜਬਾਹਾ ਹਲਕਾ ਆਪ ਜਿੱਤਿਆ, ਸਾਡਾ ਗਿੱਦੜਬਾਹਾ ਸ਼ਹਿਰ ਅੱਜ ਆਪ ਜਿੱਤਿਆ। ਇਕੱਲੇ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ ਦੀ ਜਿੱਤ ਨਹੀਂ ਗੀ ਜੀ, ਇਹ ਸਾਡੇ ਸਾਰਿਆਂ ਦੀ ਜਿੱਤ ਨਹੀਂ ਗੀ, ਇਹ ਸਾਰੇ ਹਲਕੇ ਦੀ ਜਿੱਤ ਆ। ਕਿਉਂਕਿ ਹੁਣ ਆਉਣ ਵਾਲੇ 2.5 ਸਾਲਾਂ 'ਚ ਅਸੀਂ ਸਾਰਾ ਕੁਝ ਸੋਚੀ ਬੈਠੇ ਆ, ਮੈਪ ਆਊਟ ਕਰੀ ਬੈਠੇ ਆ ਵੀ ਗਿੱਦੜਬਾਹਾ 'ਚ ਕੀ ਕੀ ਕੰਮ ਕਰਾਉਣੇ ਆ। ਸੋ ਲੋਕਾਂ ਦੀ ਜਿਹੜੀ ਉਮੀਦਾਂ ਨੇ, ਉਹਨਾਂ ਤੇ ਅਸੀਂ ਖਰੇ ਉਤਰਾਂਗੇ।
ਕਾਂਗਰਸ ਦਾ ਕਿਲ੍ਹਾ ਮੰਨਿਆ ਜਾਂਦਾ ਸੀਗਾ, ਕਹਿੰਦੇ ਗੜ੍ਹ ਹੈ ਕਾਂਗਰਸ ਦਾ। ਪਹਿਲਾਂ ਅਕਾਲੀ ਦਲ ਦਾ ਗੜ੍ਹ ਟੁੱਟਿਆ ਸੀਗਾ, ਹੁਣ ਕਾਂਗਰਸ ਦਾ ਗੜ੍ਹ ਸੀਗਾ, ਉਹ ਵੀ ਟੁੱਟ ਗਿਆ। ਅੱਜ ਕਿਵੇਂ ਦੇਖਦੇ ਹੋ?
ਕਿਲ੍ਹਾ ਕੱਲਾ ਟੁੱਟਿਆ ਨਹੀਂ ਜੀ, ਚੂਰ ਚੂਰ ਕਰਤਾ। ਕੋਈ 20,000 ਦੇ ਤਕਰੀਬਨ ਤਕਰੀਬਨ ਹੁਣ ਦੱਸਿਆ ਸੀ ਵੀ ਲੀਡ ਆ ਗਈ ਆ, ਤੇ ਉੱਪਰ ਵਾਲੇ ਤੋਂ ਡਰ ਕੇ ਕਹਿੰਦੇ ਆ ਕਿ ਲੋਕਾਂ ਦੇ ਫਤਵੇ ਨੂੰ ਮੰਨਦੇ ਆ ਕਿ ਇੰਨੀ ਵੱਡੀ ਲੀਡ ਨਾਲ ਉਹਨਾਂ ਨੇ ਮਤਲਬ ਸਾਨੂੰ ਜਿਤਾਇਆ। ਤੇ ਇਹਨਾਂ ਦੇ ਝੂਠੇ ਲਾਰੇ ਲੱਪਿਆਂ ਤੋਂ ਅਸਲ 'ਚ ਲੋਕ ਹੁਣ ਤੰਗ ਹੋ ਚੁੱਕੇ ਸੀਗੇ, ਜਿਹੜੇ ਬਾਹਰਲੇ ਲੋਕ ਸੀਗੇ, ਕੋਈ ਲੰਬੀ ਦਾ, ਕੋਈ ਮੁਕਤਸਰ ਦਾ, ਇਹਨਾਂ ਦੇ ਝੂਠੇ ਲਾਰੇ ਲੱਪਿਆਂ ਤੋਂ ਲੋਕ ਤੰਗ ਆ ਗਏ ਸੀਗੇ। ਸੋ ਉਹਨਾਂ ਨੇ ਦੇਖਿਆ ਵੀ ਗਿੱਦੜਬਾਹਾ ਹਲਕੇ ਦਾ ਲੋਕਲ ਆਪਣਾ ਕੈਂਡੀਡੇਟ ਇੱਕੋ ਹੀ ਆ ਤੇ ਅਸੀਂ ਜੇ ਉਹਨਾਂ ਮਗਰ ਲੱਗਾਂਗੇ ਤਾਂ ਚੰਗੇ ਰਵਾਂਗੇ।
ਪਿਛਲੇ ਇਲੈਕਸ਼ਨਸ ਤੇ ਹੁਣ ਦੇ ਇਲੈਕਸ਼ਨਸ ਦੇ ਵਿੱਚ ਕਿਸ ਤਰ੍ਹਾਂ ਦਾ ਬਦਲ ਦੇਖਦੇ ਹੋ, ਫਰਕ ਕੀ ਦੇਖਦੇ ਹੋ?
ਫਰਕ ਇਹ ਸੀਗਾ ਜੀ, ਜਿੱਥੇ ਵੀ ਜਾ ਰਹੇ ਸੀ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਸੀ ਇਸ ਵਾਰ। ਮਤਲਬ ਲੋਕਾਂ 'ਚ ਉਤਸ਼ਾਹ ਇੰਨਾ ਕੁ ਸੀਗਾ ਕਿ ਆਪਣਾ ਕੀ ਕਹਿੰਦੇ ਆ, ਲੋਕਾਂ 'ਚ ਉਤਸ਼ਾਹ ਹੀ ਇੰਨਾ ਸੀਗਾ ਵੀ ਐਤਕੀਂ ਜਿੰਨੇ ਵੀ ਅਸੀਂ ਪਿੰਡਾਂ 'ਚ ਜਾਂ ਹੋਰ ਸ਼ਹਿਰ ਵਗੈਰਾ ਜਾ ਰਹੇ ਸੀਗੇ, ਲੋਕ ਮੱਲੋ ਮੱਲੀ ਜੁੜ ਰਹੇ ਸੀ ਸਾਡੇ ਨਾਲ। ਕਾਂਗਰਸ 'ਚੋਂ ਟੁੱਟ ਕੇ ਜਾਂ ਹੋਰ ਪਾਰਟੀਆਂ 'ਚੋਂ ਟੁੱਟ ਕੇ ਜੁੜ ਰਹੇ ਸੀਗੇ, ਕਿਉਂਕਿ ਸਭ ਨੂੰ ਲੋਕਾਂ ਨੇ ਵਰਤ ਵਰਤ ਕੇ ਦੇਖ ਲਿਆ ਸੀਗਾ, ਪਰ ਕੋਈ ਉਹਨਾਂ ਦੇ ਕੰਮ ਨਹੀਂ ਆਇਆ ਲੋੜ ਪੈਣ ਤੇ।
ਬੈਂਟਾਬਾਦ ਦੀ ਗੱਲ ਕਰੀਏ ਤਾਂ ਬਈ ਬੈਂਟਾਬਾਦ ਐਤਕੀਂ ਬੱਲੇ ਬੱਲੇ ਕਰਾਤੀ ਫਿਰ।
ਬੈਂਟਾਬਾਦ ਕਰਾਤੀ ਜੀ ਬੱਲੇ ਬੱਲੇ ਜਮਾਂ। ਬੈਂਟਾਬਾਦ ਦੇ ਲੋਕਾਂ ਦੀ ਬੱਲੇ ਬੱਲੇ ਆ ਇਹ। ਉੱਥੇ ਧਰਨਾ ਧੁਰਨਾ ਵੀ ਕਾਫੀ ਦੇਰ ਲੱਗਿਆ ਰਿਹਾ, 33 ਦਿਨ, 10 ਦਿਨ ਮੈਂ ਵੀ ਉੱਥੇ ਹਾਜ਼ਰੀ ਭਰੀ। ਉਹਨਾਂ ਨੇ ਮੇਰਾ ਬਸ ਉਹ ਰੱਖ ਲਿਆ, ਮਾਣ ਰੱਖ ਲਿਆ, ਇੱਜ਼ਤ ਰੱਖ ਲਈ ਮੇਰੀ, ਜਿਹੜਾ ਮੈਂ ਬੈਂਟਾਬਾਦ 'ਚ ਇੰਨਾ ਚਿਰ ਮਿਹਨਤ ਕੀਤੀ ਆਪਦੇ ਪਿਤਾ ਦੀ ਰਹਿਨੁਮਾਈ ਹੇਠ, ਅੱਜ ਉਹਨਾਂ ਨੇ ਮੇਰੀ ਇੱਜ਼ਤ ਰੱਖ ਲਈ ਜੀ ਬੈਂਟਾਬਾਦ ਵਾਲਿਆਂ ਨੇ।
ਲਾਡੀ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਬੜੀ ਵੱਡੀ ਜਿੱਤ ਹੋਈ?
ਮੈਂ ਧੰਨਵਾਦੀ ਹਾਂ ਗਿੱਦੜਬਾਹਾ ਦੇ ਨਿਵਾਸੀਆਂ ਦਾ, ਜਿਨ੍ਹਾਂ ਨੇ ਐਡਾ ਵੱਡਾ ਮਾਣ ਜਿਹੜਾ ਹੈਗਾ ਆ, ਸਾਡੇ ਪ੍ਰਧਾਨ ਜੀ ਖੜੇ ਨੇ ਮੋਂਟੀ ਜੀ, ਐਡਾ ਵੱਡਾ ਜਿਹੜਾ ਮਾਣ ਹੈ ਉਹ ਸਾਨੂੰ ਬਖਸ਼ਿਆ ਆਮ ਆਦਮੀ ਪਾਰਟੀ ਨੂੰ। ਕਿਉਂਕਿ ਦੇਖੋ, ਜਿੱਡਾ ਵੱਡਾ ਮੈਂਡੇਟ ਹੋਵੇ, ਓਡੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਇਹ ਜਿਹੜੀ ਜਿੱਤ ਆ, ਇਹ 20,000 ਤੋਂ ਉੱਪਰ ਜਾਣੀ ਹੈ ਜਿੱਤ। ਸੋ ਓਡੀ ਵੱਡੀ ਜ਼ਿੰਮੇਵਾਰੀ ਬਾਈ ਡਿੰਪੀ ਦੇ ਮੋਢਿਆਂ ਤੇ ਲੋਕਾਂ ਨੇ ਪਾਈ ਆ ਤੇ ਢਾਈਆਂ ਸਾਲਾਂ ਦੇ ਵਿੱਚ ਇਹੋ ਜਿਹੇ ਕੰਮ ਤੁਹਾਨੂੰ ਕਰਕੇ ਵਿਖਾਵਾਂਗੇ ਕਿ ਆਉਣ ਵਾਲਾ ਜਿਹੜਾ 27 ਦਾ ਇਲੈਕਸ਼ਨ ਹੈ, ਉਹ ਇਹ ਕਹਿ ਕੇ ਲੜਾਂਗੇ ਕਿ ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟ ਪਾਇਆ ਜੇ, ਜੇ ਕੰਮ ਨਹੀਂ ਕੀਤਾ ਸਾਨੂੰ ਵੋਟ ਨਾ ਪਾਇਆ ਜੇ। ਇਹ ਅਸੀਂ ਵਾਅਦਾ ਪਹਿਲਾਂ ਕੀਤਾ ਸੀ ਗਿੱਦੜਬਾਹਾ ਦੇ ਲੋਕਾਂ ਨਾਲ।
ਲੰਮਾ ਸਮਾਂ ਤੁਸੀਂ ਇਸ ਹਲਕੇ ਦੇ ਵਿੱਚ ਰਹੇ ਹੋ, ਵਿਚਰਦੇ ਰਹੇ ਹੋ ਲੋਕਾਂ ਦੇ ਨਾਲ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ, ਕੀ ਕਹਿਣਾ ਚਾਹੁੰਦੇ?
ਬਿਲਕੁਲ, ਤਕਰੀਬਨ 6 ਮਹੀਨੇ ਹੋ ਗਏ ਇਸ ਹਲਕੇ ਦੇ ਵਿੱਚ ਵਿਚਰਦੇ ਆ। ਇੰਨਾ ਕੁ ਪਿਆਰ ਪੈ ਗਿਆ ਲੋਕਾਂ ਦਾ, ਲੋਕਾਂ ਦੇ ਨਾਲ ਇੰਨਾ ਕੁ ਮਾਣ ਦਿੱਤਾ ਲੋਕਾਂ ਨੇ, ਗਿੱਦੜਬਾਹੇ ਦੇ ਲੋਕਾਂ ਨੇ, ਕਿ ਹੁਣ ਇਹਨਾਂ ਨੂੰ ਛੱਡ ਕੇ ਆਪਦੇ ਹਲਕੇ ਵਿੱਚ ਜਾਣ ਨੂੰ ਜੀ ਨਹੀਂ ਕਰਦਾ। ਸੋ ਇਸ ਕਰਕੇ ਬਹੁਤ ਹੀ ਵਧੀਆ ਲੋਕ ਨੇ। ਮੈਂ ਹੈਰਾਨ ਆ ਕਿ ਵੇਖੋ, ਹੁਣ ਤੱਕ ਜਿਹੜੇ ਲੋਕ ਇੱਥੋਂ ਜਿੱਤਦੇ ਰਹੇ ਨੇ, ਉਹਨਾਂ ਨੇ ਇੰਨੇ ਵਧੀਆ, ਇੰਨੇ ਪਿਆਰੇ ਲੋਕਾਂ ਨੂੰ ਧੋਖਾ ਕਿਉਂ ਦਿੱਤਾ? ਵੇਖੋ, ਪਹਿਲਾਂ ਇਹਨਾਂ ਨੇ ਇੱਥੋਂ ਮਨਪ੍ਰੀਤ ਜਿਤਾਇਆ, ਉਹ ਧੋਖਾ ਦੇ ਕੇ ਕਿਸੇ ਹੋਰ ਹਲਕੇ ਚਲਾ ਗਿਆ। ਫਿਰ ਇਹਨਾਂ ਲੋਕਾਂ ਨੇ ਰਾਜੇ ਵੜਿੰਗ ਨੂੰ ਮੌਕਾ ਦਿੱਤਾ, ਇੰਨੀ ਵਾਰੀ ਮੌਕਾ ਦਿੱਤਾ, ਉਹ ਵੀ ਇਹਨਾਂ ਨੂੰ ਧੋਖਾ ਦੇ ਕੇ ਵਿੱਚ ਵਿਚਾਲੇ ਛੱਡ ਕੇ ਕਿਸੇ ਹੋਰ ਹਲਕੇ ਜਾ ਵੜਿਆ। ਸੋ ਇਹ ਜਿਹੜੇ ਲੋਕ ਨੇ, ਇਹ ਪਿਆਰ ਕਰਨ ਵਾਲੇ ਲੋਕ ਨੇ। ਇਹਨਾਂ ਨੂੰ ਜਿਹੜਾ ਪਿਆਰ ਕਰਦਾ, ਇਹ ਕਦੇ ਉਹਦੀ ਬਾਂਹ ਨਹੀਂ ਛੱਡਦਾ।
ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ, ਫਿਰ ਕਾਂਗਰਸ ਦਾ ਗੜ੍ਹ ਮੰਨਿਆ ਜਾਣਾ, ਅੱਜ ਕਾਂਗਰਸ ਦਾ ਕਿਲ੍ਹਾ ਕਹਿੰਦੇ ਢਹਿ ਗਿਆ।
ਇਹ ਹੁਣ ਜਿਹੜਾ ਹੈਗਾ, ਇਹ ਹੁਣ ਆਮ ਆਦਮੀ ਪਾਰਟੀ ਦਾ ਗੜ੍ਹ ਮੰਨੋਗੇ ਅੱਜ ਤੋਂ ਬਾਅਦ। ਇਹ ਜਿਹੜਾ ਗਿੱਦੜਬਾਹਾ ਹਲਕਾ ਹੈਗਾ, ਹੁਣ ਇੱਥੇ ਨਾ ਅਕਾਲੀ, ਨਾ ਕਾਂਗਰਸ, ਨਾ ਬੀਜੇਪੀ, ਹੁਣ ਕੋਈ ਪਾਰਟੀ ਨਹੀਂ ਰਹਿਣੀ ਇੱਥੇ। ਜੇ ਰਹੂਗੀ ਤਾਂ ਆਮ ਆਦਮੀ ਪਾਰਟੀ ਰਹੂਗੀ।
ਤੁਸੀਂ ਕਹਿੰਦੇ ਰਹੇ ਵੀ ਜਿਹੜਾ ਕਿਲ੍ਹਾ ਐਤਕੀਂ ਢਾਵਾਂਗੇ, ਰਾਜਾ ਢਾਹ।
ਬਿਲਕੁਲ ਜੀ, ਇਹ ਜਿਹੜੇ ਆਪੇ ਬਣੇ ਮੁੱਖ ਮੰਤਰੀ ਸੀਗੇ, ਵੇਖੋ, ਜੇ ਕਹਿੰਦੇ ਵੀ ਪਰਮਾਤਮਾ ਜਿਹਨੂੰ ਵਧਾਵੇ ਜਾਂ ਲੋਕ ਜਿਹਨੂੰ ਵਧਾਉਣ, ਉਹ ਵੱਧਦਾ। ਤੇ ਜਿਹੜਾ ਬੰਦਾ ਆਪੇ ਬਣਿਆ ਮੁੱਖ ਮੰਤਰੀ ਹੁੰਦਾ ਕਿ ਮੈਂ ਆਉਣ ਵਾਲਾ ਮੁੱਖ ਮੰਤਰੀ ਆ, ਲੋਕਾਂ ਨੇ ਫਿਰ ਉਹਦੇ ਧੌਣ ਚੋਂ ਕਿੱਲਾ ਕੱਢਤਾ।
ਚਲੋ ਜੀ, thank you Ladi ਜੀ।
ਸਰ, ਇੱਕ ਅਮਨ ਜੀ ਦੀ, ਇੱਕ ਆਪਦੀ। ਅਮਨ ਜੀ ਤੋਂ ਆਇਆ ਨਹੀਂ ਗਿਆ ਜੀ। ਉਹਨਾਂ ਦੀ ਥਾਂ ਤੇ ਵੀ ਆਪਦੀ ਪਾਈ ਤੇ ਫਿਰ ਆਪਦੀ ਤਪਾਉਣੀ।
ਕਹਿੰਦੇ ਸੀਐਮ ਸਾਹਿਬ ਦੇ ਮਾਤਾ ਜੀ ਵੀ ਆ ਰਹੇ ਨੇ ਜੀ।
ਆ ਰਹੇ ਆ, ਆ ਰਹੇ ਆ।
ਤਾਂ ਜਸ਼ਨ ਕਿਸ ਤਰ੍ਹਾਂ ਦਾ ਰਹਿਣ ਵਾਲਾ ਜੀ? ਕਿਉਂਕਿ ਹੁਣ ਜਸ਼ਨ ਦੀਆਂ ਤਿਆਰੀਆਂ ਨੇ, ਬਾਹਰ ਵਰਕਰ ਇੰਨੇ ਜ਼ਿਆਦਾ ਨੇ, ਕਹਿੰਦੇ ਬਾਹਰ ਗੇਟ ਖੋਲ੍ਹਣਾ ਵੀ ਮੁਸ਼ਕਲ ਹੋਇਆ ਪਿਆ।
ਮੈਨੂੰ ਤਾਂ ਆਪ ਨਹੀਂ ਪਤਾ ਮੇਰੇ ਨਾਲ ਕੀ ਕਰਨਗੇ ਜੀ।
ਲਾਡੀ ਸਾਹਿਬ ਤਾਂ ਆਪ ਕਹਿੰਦੇ ਸਭ ਤਾਂ ਆਪ ਜੀ ਜਾਣ ਨੂੰ ਜੀ ਨਹੀਂ ਕਰਦਾ, ਕਹਿੰਦੇ ਬੜੇ ਲੋਕਾਂ ਨੇ ਪਿਆਰ ਦਿੱਤਾ ਇੱਥੇ।
ਹਾਂ, ਬਹੁਤ ਪਿਆਰ ਦਿੱਤਾ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਸਿਰ ਝੁਕ ਜਾਂਦਾ ਜੀ ਮੇਰਾ ਇਹਨਾਂ ਦੇ ਪਿਆਰ ਦੇ ਅੱਗੇ।
ਜੀ।
ਮੈਂ ਆਪਦੇ ਆਪ ਨੂੰ ਬੜਾ ਕਿਸਮਤ ਵਾਲਾ ਸਮਝਦਾ ਜਿਨ੍ਹਾਂ ਨੂੰ ਇਹੋ ਜਿਹੇ ਲੋਕ ਮਿਲੇ।
ਜੀ, ਹੁਣ ਜ਼ਿੰਮੇਵਾਰੀ ਵੱਡੀ ਮਿਲ ਗਈ ਹੈ ਜੀ, ਤਾਂ ਹੁਣ ਵੱਡੀ ਜ਼ਿੰਮੇਵਾਰੀ ਤੇ ਵੱਡੀਆਂ ਗੱਲਾਂ ਨੇ, ਕਿਉਂਕਿ ਲੋਕਾਂ ਨੂੰ ਆਸ ਬੜੀ ਹੈ ਜੀ।
ਬਿਲਕੁਲ ਕਰਾਂਗੇ ਸਭ ਦਾ ਕੰਮ ਕਰਾਂਗੇ ਜੀ।
ਜੀ।
ਕਰਾਂਗੇ, ਕਰਾਂਗੇ।
ਪੰਜਾਬ ਦੇ ਵਿੱਚ ਬੜਾ ਵਧੀਆ ਆਮ ਆਦਮੀ ਪਾਰਟੀ ਨੇ ਰਿਜ਼ਲਟ ਜਿਹੜਾ ਦਿੱਤਾ ਜੀ ਤਿੰਨ ਸੀਟਾਂ ਦੇ ਉੱਤੇ। ਜੀ। ਬੜੇ ਦਿੱਗਜ ਸੀ, ਹਾਲਾਂਕਿ ਇੱਥੇ ਵੀ ਵੱਡੇ ਲੀਡਰ ਸੀ, ਡੇਰਾ ਬਾਬਾ ਨਾਨਕ ਵੀ ਸੀ, ਮੈਂਡੇਟ ਕਿਤੇ ਨਾ ਕਿਤੇ ਦਿੱਤਾ ਕਿ ਸਰਕਾਰ ਕਰ ਰਹੀ ਹੈ ਲੋਕਾਂ ਨੂੰ ਲੈ ਕੇ।
ਆਬਵੀਅਸਲੀ ਗਵਰਨਮੈਂਟ ਦਾ ਬੜਾ ਵੱਡਾ ਰੋਲ ਹੈ ਜੀ। ਜਿਹੜੇ ਲੋਕ ਸਾਡੀ ਪਾਰਟੀ ਨੂੰ ਬਦਨਾਮ ਕਰ ਰਹੇ ਸੀ, ਆਮ ਆਦਮੀ ਪਾਰਟੀ ਨੂੰ ਬਦਨਾਮ ਕਰ ਰਹੇ ਸੀ, ਉਹਨਾਂ ਨੂੰ ਇਹ ਸਬਕ ਮਿਲਿਆ ਜੀ ਕਿ ਲੋਕ ਸਾਡੇ ਨਾਲ ਆ ਜੀ, ਪਾਰਟੀ ਦੇ ਨਾਲ ਆ ਲੋਕ। ਹਾਂ।
ਗਿੱਦੜਬਾਹਾ ਦੇ ਲੋਕਾਂ ਨੂੰ ਆਖਿਰ 'ਚ ਕੀ ਕਹਿਣਾ ਚਾਹੋਗੇ?
ਬਾਈ ਜੀ, ਕੁਰਸੀ।
ਚਲੋ ਬਾਈ।
Thank you, thank you, thank you, thank you. ਦਿਨ ਰਾਤ ਕਰਦਾ ਰਵਾਂ, ਕਰੋੜਾਂ ਵਾਰੀ ਸ਼ੁਕਰ, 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 ਉਹ ਵੀ ਥੋੜਾ ਪੈ ਜੀ ਉਹਨਾਂ ਦੇ।
ਬਿਲਕੁਲ।
ਨੀਚੇ ਦੇਖ।
VOTING ਵਾਲਾ ਡੇ ਹੈਗਾ ਜਾਂ ਅੱਜ ਦਾ ਜੋ ਕਾਊਂਟਿੰਗ ਵਾਲਾ ਡੇ ਹੈਗਾ, ਸਾਡੀ ਸਾਰੀ ਪੁਲਿਸ ਫੋਰਸ ਨੇ, ਜ਼ਿਲ੍ਹੇ ਮੁਕਤਸਰ ਦੀ ਤੇ ਬਾਹਰੋਂ ਜਿੰਨੇ ਸਾਨੂੰ ਅਫਸਰ ਆਏ ਸੀਗੇ, ਸਾਰੇ ਨੇ ਬੜੀ ਚੰਗੀ ਡਿਊਟੀ ਕੀਤੀ ਹੈ। ਤੇ ਗਿੱਦੜਬਾਹਾ ਜੋ ਸਾਡਾ ਹਲਕਾ ਰਿਹਾ ਹੈ, ਇੱਥੇ ਇੱਕ ਵੀ ਲੜਾਈ ਝਗੜਾ, ਤੂੰ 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 ਮੈਂ ਮੈਂ ਦਾ ਇਨਸੀਡੈਂਟ ਵੀ ਨਹੀਂ ਆਇਆ। ਤੇ ਜੋ ਇਲੈਕਸ਼ਨਸ ਹੈਗੇ ਜੋ ਬੜੇ ਪੀਸਫੁਲੀ ਹੋਏ ਨੇ, ਇਹਦੇ ਲਈ ਮੈਂ ਸਾਰੀ ਫੋਰਸ ਦਾ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਤੇ ਕੈਂਡੀਡੇਟਸ ਤੇ ਜੋ ਸਾਡੀ ਪਬਲਿਕ ਰਹੀ ਹੈ ਗਿੱਦੜਬਾਹੇ ਦੀ, ਜਿਨ੍ਹਾਂ ਨੇ ਆਪਸ ਵਿੱਚ ਵੈਸੇ ਕੋਈ ਸਿਚੁਏਸ਼ਨ ਇੱਦਾਂ ਦੀ ਕ੍ਰੀਏਟ ਨਹੀਂ ਕੀਤੀ ਜਿਹਦੇ ਕਰਕੇ ਜੋ ਮਾਹੌਲ ਹੈ ਉਹ ਤਣਾਅਪੂਰਨ ਹੋ ਸਕਦਾ। ਤੇ ਉਹਦੇ ਕਰਕੇ ਮੇਰਾ ਸਾਰਿਆਂ ਨੂੰ, ਸਾਰੇ ਵਧਾਈ ਦੇ ਪਾਤਰ ਹੈਗੇ। ਤੇ ਅਸੀਂ ਜਿਵੇਂ ਇਸ ਵਾਰੀ ਕੀਤਾ, ਐਵੇਂ ਹੀ ਜੋ ਆਗੇ ਸਾਨੂੰ ਔਰ ਚੁਣੌਤੀਆਂ ਆਉਣਗੀਆਂ ਔਰ ਸਾਡੇ ਕੋਲ ਚੈਲੰਜਸ ਆਉਣਗੇ, ਅਸੀਂ ਉਹ ਵੀ ਪੀਸਫੁਲੀ।
ਸਰ, ਲੋਕ ਜਦੋਂ ਇਸ ਤਰ੍ਹਾਂ ਹੌਸਲਾ ਦਿੰਦੇ ਨੇ, ਮਨੋਬਲ ਕਿੰਨਾ ਵੱਧਦਾ, ਖਾਸ ਤੌਰ ਤੇ ਫੋਰਸ ਦਾ ਜਿਹੜੇ ਗਰਾਊਂਡ ਤੇ ਕੰਮ ਕਰ ਰਹੇ ਨੇ?
ਜੀ, ਜੋ ਪੁਲਿਸਿੰਗ ਹੈਗੀ ਜੀ, ਪੁਲਿਸਿੰਗ ਦੇ ਵਿੱਚ ਜਦੋਂ ਫੋਰਸ ਨੂੰ ਕੋਈ thanks ਦਿੰਦਾ ਹੈ, ਉਹਨਾਂ ਦੀ ਤਾਰੀਫ ਕਰਦਾ ਹੈ, ਉਹੀ ਪੁਲਿਸ ਦੇ ਲਈ ਬੜੇ ਦਿਲ ਨੂੰ ਛੂ ਜਾਂਦੀ ਹੈ ਤੇ ਬੜਾ ਜੋ ਮੋਰਲ ਹੈਗਾ ਉਹ ਵੱਧਦਾ ਹੁੰਦਾ ਹੈ। ਤੇ ਜੋ ਤੁਸੀਂ ਅੱਜ ਸਾਰੇ ਜ਼ਿਲ੍ਹੇ ਪੁਲਿਸ ਨੂੰ, ਸਾਰੇ ਅਫਸਰਾਂ ਨੂੰ, ਸਾਰੇ ਮੁਲਾਜ਼ਮਾਂ ਨੂੰ ਤੁਸੀਂ ਸਨਮਾਨਿਤ ਕੀਤਾ ਹੈ, ਜੋ ਸ਼ਹਿਰ ਦੇ ਵਾਸੀਆਂ ਨੇ ਸਨਮਾਨਿਤ ਕੀਤਾ ਹੈ, ਇਹਦੇ ਕਰਕੇ ਸਾਰੀ ਪੁਲਿਸ ਦਾ ਮੋਰਲ ਵੀ ਵੱਧਦਾ ਹੈ। ਤੇ ਅਸੀਂ ਔਰ ਵੀ ਇਹੀ ਸੋਚਦੇ ਨੇ ਕਿ ਜੋ ਆਗੇ ਵੀ ਸਾਡੇ ਚੈਲੰਜਸ ਆਣਗੇ, ਉਹ ਵੀ ਅਸੀਂ ਇਸੇ ਤਰ੍ਹਾਂ ਪ੍ਰੋਪਰਲੀ ਡਿਊਟੀ ਕਰਾਂਗੇ।
ਜਿਵੇਂ ਪੰਜਾਬ ਦੀ ਹੌਟ ਸੀਟ ਸੀ ਜੀ, ਬਹੁਤ ਵੱਡਾ ਚੈਲੰਜ ਸੀ ਇੱਥੇ।
ਪ੍ਰੈਸ਼ਰ ਕਿੰਨਾ ਸੀ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਨੂੰ ਲੈ ਕੇ?
ਲਾਅ ਐਂਡ ਆਰਡਰ ਦਾ ਜੀ ਪ੍ਰੈਸ਼ਰ ਤਾਂ ਹੁੰਦਾ ਹੈ ਜੇਕਰ ਅਸੀਂ ਤਿਆਰੀ ਨਾ ਕਰੀਏ। ਸਾਡੀ ਬੜੀ ਡਿਟੇਲ ਤਿਆਰੀਆਂ ਸੀਗੀਆਂ, ਸਾਡੇ ਸਾਰੇ ਅਫਸਰਾਂ ਨੇ ਬੈਠ ਕੇ ਮੀਟਿੰਗਾਂ ਕੀਤੀ ਸੀ, ਅਸੀਂ ਮਲਟੀਪਲ ਲੇਅਰਸ ਬਣਾਈ ਸੀਗੀਆਂ ਤਾਂ ਕਿ ਕੋਈ ਵੀ ਇਸ਼ੂ ਆਂਦਾ ਹੈ, we have a system to fall back upon. ਤੇ ਉਹ ਸਿਸਟਮ ਨੇ ਬੜੇ ਵਧੀਆ ਤਰੀਕੇ ਨਾਲ ਕੰਮ ਕੀਤਾ, ਜਿਸ ਕਰਕੇ ਸਾਰੇ ਸ਼ਹਿਰ ਵਾਸੀ ਨੇ ਦੇਖਿਆ ਕਿ ਹਰ ਬੂਥ ਤੇ ਪੁਲਿਸ ਸੀ ਤੇ ਪੈਟਰੋਲਿੰਗ ਪਾਰਟੀਆਂ ਵਾਧੂ ਸੀਗੀਆਂ, ਹਰ 10 ਮਿੰਟ ਕੋਈ ਨਇਆ ਬੰਦਾ ਆ ਜਾਂਦਾ ਹੁੰਦਾ ਸੀ। ਤੇ ਇਸ ਕਰਕੇ ਸਾਡਾ ਸਿਸਟਮ ਬੜਾ ਵਧੀਆ ਰਿਹਾ। ਸਾਡੀ ਜੋ ਸਾਰੀ ਜ਼ਿਲ੍ਹੇ ਦੀ ਪਲੈਨਿੰਗ ਰਹੀ ਹੈ, ਉਹ ਬਹੁਤ ਚੰਗੀ ਰਹੀ ਹੈ ਤੇ ਉਸ ਕਰਕੇ ਜੋ ਸਾਡੇ ਇਲੈਕਸ਼ਨਸ ਬੜੇ ਪੀਸਫੁਲੀ ਕੰਡਕਟ।
ਕਿਉਂਕਿ ਗਿੱਦੜਬਾਹਾ ਦਾ ਇਤਿਹਾਸ ਚੇਂਜ ਹੋਇਆ, ਇੱਥੇ ਅਣਸੁਖਾਵੀਂ ਘਟਨਾ ਹਰ ਇਲੈਕਸ਼ਨ 'ਚ ਹੁੰਦੀ ਹੈ।
ਨਹੀਂ ਜੀ, ਇਸ ਵਾਰੀ, ਹਰ ਵਾਰੀ I am sure ਕੋਸ਼ਿਸ਼ ਸਾਰੇ ਅਫਸਰ ਕਰਦੇ ਹੈ। ਇਸ ਵਾਰੀ ਜੋ ਸਾਡਾ ਸਿਸਟਮ ਸੀਗਾ ਬੜਾ ਇਫੈਕਟਿਵ ਰਿਹਾ, ਸਾਰੇ ਅਫਸਰ ਬੜੇ ਵਧੀਆ ਸੀ, ਸਾਰੇ ਫੋਰਸ ਨੇ ਬੜਾ ਵਧੀਆ ਕੰਮ ਕੀਤਾ, ਸਾਰੇ ਵਧਾਈ ਦੇ ਪਾਤਰ।
ਬਿਲਕੁਲ।
ਤਾਂ
ਪਰ ਮੈਨੂੰ ਲੱਗਦਾ ਜੀ
ਐਸਐਸਪੀ ਨੇ ਤੁਸ਼ਾਰ ਗੁਪਤਾ।